ਕਿ ਮੈਂ ਤੁਹਾਡੀ ਵਾਈਫ ਨੂੰ ਕੁਛ ਆਖਾਂ, ਮੈਂ ਤੁਹਾਡੀ ਭੈਣ ਨੂੰ ਕੁਛ ਆਖਾਂ, ਮੈਂ ਤੁਹਾਡੀ ਮਦਰ ਨੂੰ ਕੁਛ ਆਖਾਂ, ਕਿ ਤੁਹਾਡੇ ਘਰੇ ਚੌਂਕੀਆਂ ਲੱਗਦੀਆਂ? ਸਾਰਾ ਪੰਜਾਬ ਲੁਟਾਤਾ ਤੁਸੀਂ ਇੱਕ ਦਿੱਲੀ ਦੇ ਲਾਲੇ ਨੂੰ, ਤੇ ਤੁਸੀਂ ਬੋਲਣ ਨੂੰ ਮਰਦੇ ਹੋ। ਇਹ ਪੰਜਾਬ ਦੀਆਂ ਔਰਤਾਂ ਨਾ, ਜਿਹੜਾ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਤੁਸੀਂ ਉਹਨਾਂ ਤੋਂ ਵੋਟਾਂ ਲੈ ਗਏ, ਠੀਕ ਹੈ, ਉਹ ਘੇਰਨਗੀਆਂ ਤੁਹਾਨੂੰ ਬੱਚੂ। ਜਦੋਂ ਇਲੈਕਸ਼ਨ ਹੋਇਆ, ਤੁਹਾਡੇ ਕੋਲ ਸਿਕਿਉਰਿਟੀ ਨਾ ਨਾ ਹੋਈ ਤੇ ਤੁਹਾਡੇ ਕੁੜਤੇ ਪਾੜ ਕੇ ਪਿੰਡਾਂ ਚੋਂ ਨਿਕਲਣਾ ਪੈਣਾ ਤੁਹਾਨੂੰ, ਤੁਹਾਡਾ ਹਾਲਾਤ ਇਹ ਹੋਣਗੇ। ਉਤਾਰ ਲਾ, ਜਿਵੇਂ ਹੜ੍ਹ ਦਾ ਪਾਣੀ ਉਤਰ ਰਿਹਾ ਨਾ, ਆਪਦੇ ਨਸ਼ੇ ਨੂੰ ਥੋੜਾ ਥੱਲੇ ਕਰ, ਥੱਲੇ ਕਰ ਆਪਦਾ ਜਿਹੜਾ ਸੱਤਾ ਦਾ ਗਰੂਰ ਹੈ ਤੋਂ ਥੋੜਾ ਜਿਹਾ ਬਾਹਰ ਨਿਕਲ ਵੀ ਤੇਰੀ ਹਾਲਤ ਕੀ ਹੋਣੀ ਹੈ, ਕਦੇ ਸੋਚਿਆ ਕਰ ਬੈਠ ਕੇ। ਪਰ ਸੋਚਣ ਦਾ ਤਾਂ ਆਪਦੇ ਆਪ ਨੂੰ ਕਦੇ ਮੌਕਾ ਹੀ ਨਹੀਂ ਦਿੰਦਾ। ਕਦੇ ਆਪਦੇ ਆਪ ਨੂੰ ਮੌਕਾ ਦਿੱਤਾ ਹੋਵੇ ਤਾਂ ਤਾਂ ਹੀ ਹੈ, ਕਦੇ ਨਸ਼ੇ ਚੋਂ ਬਾਹਰ ਆਇਆ ਹੋਵੇ ਤਾਂ ਬੰਦਾ ਸੋਚਦਾ ਵੀ ਮੈਂ ਕਰਨਾ ਕੀ ਹੈ।
ਮੂੰਹ ਸੰਭਾਲਕੇ ਗੱਲ ਕਰੋ ਮੁੱਖ ਮੰਤਰੀ ਜੀ, ਕੀ ਤੁਸੀਂ ਔਰਤਾਂ ਦਾ ਅਪਮਾਨ ਕਰ ਰਹੇ ਹੋ? ਅਜਿਹੇ ਬਿਆਨ ਦੱਸ ਦਈਏ ਕਿ ਇਸਤਰੀ ਵਿੰਗ ਬੀਬੀ ਹਰਗੋਬਿੰਦ ਕੌਰ ਦਾ ਬਿਆਨ ਸਾਹਮਣੇ ਆ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੀਬੀ ਬਾਦਲ ਨੂੰ ਲੈ ਕੇ ਬਿਆਨ ਦਿੱਤੇ ਸੀ ਤੇ ਜਿਸ ਤੋਂ ਬਾਅਦ ਹੁਣ ਅਕਾਲੀ ਦਲ ਭੜਕਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਹੀ ਬੀਬੀ ਹਰਗੋਬਿੰਦ ਕੌਰ ਦਾ ਕਹਿਣਾ ਹੈ ਕਿ ਸਾਡੇ ਅਜਿਹਾ ਮਰਿਆਦਾ 'ਚ ਰਹਿ ਕੇ ਚੱਲਣਾ ਪੈਂਦਾ ਹੈ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਪਰੰਤੂ ਤੁਸੀਂ ਔਰਤ ਦਾ ਅਪਮਾਨ ਕਰ ਰਹੇ ਹੋ। ਜੋ ਵੀ ਤੁਸੀਂ ਬੀਬੀ ਬਾਦਲ ਬਾਰੇ ਬੋਲਿਆ ਉਸ ਨੂੰ ਲੈ ਕੇ ਮਾਫੀ ਮੰਗੋ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਘਿਰਾਓ ਕਰਾਂਗੇ। ਪਰੰਤੂ ਤੁਸੀਂ ਔਰਤਾਂ ਦਾ ਸਨਮਾਨ ਕਰਨਾ ਭੁੱਲ ਗਏ ਹੋ ਤੇ ਅੱਜ ਤੁਸੀਂ ਇੱਕ ਅਹੁਦੇ ਦੇ ਉੱਤੇ ਬੈਠੇ ਹੋ, ਤੁਹਾਨੂੰ ਆਪਣੇ ਅਹੁਦੇ ਦਾ ਜਿਹੜਾ ਕਿ ਸਤਿਕਾਰ ਕਰਨਾ ਚਾਹੀਦਾ ਹੈ, ਪਰੰਤੂ ਤੁਸੀਂ ਔਰਤਾਂ ਦਾ ਅਪਮਾਨ ਕਰ ਰਹੇ ਹੋ। ਹੁਣ ਬੀਬੀ ਹਰਗੋਬਿੰਦ ਕੌਰ ਲਗਾਤਾਰ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਉਹਨਾਂ ਬਾਰੇ ਕਹਿਣਾ ਚਾਹੁੰਦੀ ਹਾਂ ਕਿ ਦੇਖੋ ਵੀ ਅਸੀਂ ਮੁੱਖ ਮੰਤਰੀ ਚੁਣਿਆ ਸੀਗਾ, ਅਸੀਂ ਭੰਡ ਨਹੀਂ ਚੁਣਿਆ ਸੀਗਾ। ਅਸੀਂ ਲੋਕਾਂ ਨੇ ਸਰਕਾਰ ਬਣਾਈ, ਜਨਤਾ ਨੇ ਇਹਨਾਂ ਨੂੰ ਭਰ ਭਰ ਕੇ ਵੋਟਾਂ ਪਾਈਆਂ, ਇਹ ਸੋਚ ਕੇ ਕਿ ਮੁੱਖ ਮੰਤਰੀ ਕੋਈ ਬੰਦਾ ਆ ਰਿਹਾ ਜਿਹੜਾ ਪੰਜਾਬ ਲਈ ਕੰਮ ਕਰੂਗਾ, ਪੰਜਾਬ ਦਾ ਸੁਧਾਰ ਕਰੂਗਾ। ਪਰ ਇਹਨੇ ਆਪਣਾ ਜਿਹੜਾ ਅਸਲੀ ਚਿਹਰਾ ਸਾਹਮਣੇ ਲਿਆਂਦਾ, ਭੰਡਪੁਣਾ ਹੀ ਕਰ ਰਿਹਾ। ਹਜੇ ਤੱਕ ਵੀ ਇਹਨੂੰ ਪੰਜਾਬ ਸਾਰਾ ਹੜ੍ਹਾਂ ਦੇ ਵਿੱਚ ਰੁੜ ਗਿਆ, ਇਹਨੂੰ ਉਸ ਦਿਨ ਇਹ ਬਿਮਾਰ ਹਸਪਤਾਲ 'ਚ ਪੈ ਗਿਆ ਜਾ ਕੇ ਜਦੋਂ ਪੰਜਾਬ ਨੂੰ ਲੋੜ ਸੀਗੀ। ਤੇ ਜਦੋਂ ਹੁਣ ਸਾਰਾ ਕੁਝ ਨਾਰਮਲ ਹੋ ਰਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਕੱਲੀ ਕੱਲੀ ਵੱਟ ਤੇ ਗਏ, ਕੱਲੇ ਕੱਲੇ ਬੰਨ ਤੇ ਗਏ, ਕੱਲੇ ਕੱਲੇ ਲੋਕਾਂ ਕੋਲੇ ਗਏ, ਉਹਨਾਂ ਦੀ ਸਹਾਇਤਾ ਕੀਤੀ। ਤੇ ਅੱਜ ਜਿਹੜਾ ਪੰਜਾਬ ਹੈ ਪ੍ਰਕੋਪ ਦੇ ਵਿੱਚੋਂ ਬਾਹਰ ਨਿਕਲ ਕੇ ਵਾਪਸੀ ਤੇ ਜਿਉਣ ਦੀ ਰਾਹ ਤੇ ਚੱਲ ਰਿਹਾ ਹੈ। ਤੇ ਇਹ ਸਾਡਾ ਮੁੱਖ ਮੰਤਰੀ ਅੱਜ ਬਾਹਰ ਨਿਕਲ ਕੇ ਗੱਲ ਕੀ ਕਰ ਰਿਹਾ? ਦੇਖੋ ਵੀ ਇੱਕ ਸਤਿਕਾਰਯੋਗ ਸਾਡੇ ਆਗੂ ਹੈ, 10 ਲੱਖ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੈ ਬੀਬਾ ਹਰਸਿਮਰਤ ਕੌਰ ਬਾਦਲ। ਉਹ ਇੱਕ ਔਰਤ ਆ, ਇੱਕ ਚੁਣੇ ਹੋਏ ਲੀਡਰ ਆ, ਇੱਕ ਔਰਤ ਆ। ਤੇ ਤੁਸੀਂ ਜਦੋਂ ਤੁਸੀਂ ਠੀਕ ਹੋ ਗਏ ਹੋ, ਤੁਸੀਂ ਪੰਜਾਬ ਦਾ ਹਾਲ ਚਾਲ ਪੁੱਛਣ ਦੀ ਥਾਂ ਤੇ ਤੁਹਾਨੂੰ ਸੁਪਨਾ ਇਹ ਹੀ ਆਉਣਾ ਸ਼ੁਰੂ ਹੋ ਗਿਆ ਕਿ ਲੋਕ ਅਕਾਲੀ ਦਲ ਦੇ ਮਗਰ ਲੱਗਣੇ ਸ਼ੁਰੂ ਹੋ ਗਏ ਜੀ, ਲੋਕ ਅਕਾਲੀ ਦਲ ਨੂੰ ਯਾਦ ਕਰ ਰਹੇ ਆ ਜੀ, ਲੋਕ ਅਕਾਲੀ ਦਲ ਨਾਲ ਜਾਣਗੇ, ਅਕਾਲੀ ਦਲ ਦੀ ਸਰਕਾਰ ਬਣੂਗੀ। ਤੁਹਾਨੂੰ ਸਾਰਾ ਕੁਝ ਇਦਾਂ ਦਿਖਣਾ ਜਦੋਂ ਸ਼ੁਰੂ ਹੋ ਗਿਆ ਤੇ ਤੁਸੀਂ ਕੀ ਕਰਿਆ? ਤੁਸੀਂ ਇੱਕ ਸਤਿਕਾਰਯੋਗ ਔਰਤ ਨੂੰ ਤੁਸੀਂ ਏਦਾਂ ਦੀਆਂ ਗੱਲਾਂ ਕਰਨ ਲੱਗ ਗਏ। ਇਹ ਬਰਦਾਸ਼ਤ ਤੋਂ ਬਾਹਰ ਹੈ ਮੁੱਖ ਮੰਤਰੀ ਸਾਹਿਬ। ਤੁਸੀਂ ਇਹ ਨਾ ਸੋਚ ਲਿਓ ਵੀ ਤੁਸੀਂ ਹੁਣ ਫੇਰ ਉਹ ਐਵੇਂ ਕਿੱਕਲੀਆਂ ਤੇ ਆਹ ਫਲਾਨਾ ਧਿਉਂਕਾ ਕਰਕੇ ਤੁਸੀਂ ਫੇਰ ਉਹ ਲੋਕਾਂ ਦੇ ਨਾਲ ਆਏ ਹਮਦਰਦੀ। ਤੁਸੀਂ ਮੁੱਖ ਮੰਤਰੀ ਹੋ, ਹੁਣ ਕਿੱਕਲੀਆਂ ਨਹੀਂ ਚੱਲਣੀਆਂ। ਤੇ ਨਾਲ ਮੈਂ ਇੱਥੇ ਕਹਿਣਾ ਚਾਹੁੰਦੀ ਆ ਵੀ ਜੇ ਅਕਾਲੀ ਦਲ ਜਾਂ ਅਸੀਂ ਨਹੀਂ ਬੋਲਦੇ ਸੀਗੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਕਮਜ਼ੋਰ ਆ। ਕਈ ਵਾਰ ਬੰਦਾ ਇਹ ਸੋਚ ਕੇ ਲਿਹਾਜ਼ ਕਰ ਜਾਂਦਾ ਵੀ ਗੰਦ ਨੂੰ ਛੇੜਾਂਗੇ ਛਿੱਟੇ ਪੈਣਗੇ, ਵੀ ਇਹ ਘਟੀਆ ਲੋਕਾਂ ਦੇ ਨਾਲ ਮੱਥਾ ਨਹੀਂ ਲਾਉਣਾ, ਨੀਵੇਂ ਲੈਵਲ ਤੇ ਨਹੀਂ ਜਾਣਾ ਵੀ ਤੁਸੀਂ ਘਟੀਆ। ਪੰਜਾਬੀ 'ਚ ਇੱਕ ਕਹਾਵਤ ਹੈ ਵੀ ਲੱਜ ਰਖੇਂਦਾ ਅੰਦਰ ਵੜਿਆ, ਨੱਕ ਤੇ ਆਖਿਆ ਮੈਥੋਂ ਡਰਿਆ। ਤੁਸੀਂ ਸੋਚਿਆ ਵੀ ਇਹ ਤਾਂ ਡਰਦੇ ਆ, ਮੈਂ ਜਿਹੜਾ ਕੁਛ ਮਰਜ਼ੀ ਬੋਲੀ ਜਾਊਂਗਾ। ਉਹ ਭਰਾਵਾ ਡਰਦੇ ਨਹੀਂ ਹੈਗੇ, ਇਹ ਨਾ ਸਮਝੀ ਵੀ ਡਰਦੇ ਆ। ਕਈ ਵਾਰੀ ਸ਼ਰਾਰਤ ਹੁੰਦੀ ਆ ਵੀ ਨਹੀਂ, ਪਰ ਹੁਣ ਸ਼ਰਾਰਤ ਨਹੀਂ ਹੈਗੀ। ਹੁਣ ਤੁਸੀਂ ਆਪਣੀ ਜ਼ਬਾਨ ਹੈ ਨਾ ਜਿਹੜੀ, ਇਹਨੂੰ ਲਗਾਮ ਦਿਓ, ਇਹਦੇ ਤੇ ਲਗਾਮ ਲਾਓ, ਏਦਾਂ ਨਹੀਂ ਚੱਲਣਾ। ਇੱਕ ਔਰਤ ਹੋਣ ਦੇ ਨਾਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਹਰ ਔਰਤ ਸਤਿਕਾਰਯੋਗ ਹੁੰਦੀ ਹੈ, ਤੁਸੀਂ ਏਦਾਂ ਨਹੀਂ ਬੋਲ ਸਕਦੇ ਕਿਸੇ ਵੀ ਔਰਤ ਨੂੰ। ਪਰ ਉਹ ਬੀਬਾ ਹਰਸਿਮਰਤ ਕੌਰ ਇੱਕ ਚੁਣੇ ਹੋਏ ਲੀਡਰ ਹੈ। ਪਰ ਮੈਂ ਫੇਰ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਸਧਾਰਨ ਔਰਤ ਨੂੰ ਵੀ ਗਲਤ ਨਹੀਂ ਬੋਲ ਸਕਦੇ। ਮੇਰਾ ਦਿਲ ਨਹੀਂ ਕਰਦਾ ਕਿ ਮੈਂ ਤੁਹਾਡੀ ਵਾਈਫ ਨੂੰ ਕੁਛ ਆਖਾਂ, ਮੈਂ ਤੁਹਾਡੀ ਭੈਣ ਨੂੰ ਕੁਛ ਆਖਾਂ, ਮੈਂ ਤੁਹਾਡੀ ਮਦਰ ਨੂੰ ਕੁਛ ਆਖਾਂ ਕਿ ਤੁਹਾਡੇ ਘਰੇ ਚੌਂਕੀਆਂ ਲੱਗਦੀਆਂ, ਤੁਹਾਨੂੰ ਜਿਹੜਾ ਚੌਂਕੀਆਂ ਦਾ ਪਤਾ ਹੈ, ਚੌਂਕੀਆਂ ਲਾਈਆਂ ਜਾਂਦੀਆਂ। ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਕੌਮਾਂ ਚੋਂ ਬਾਹਰ ਆਓ। 4 ਸਾਲ ਪਹਿਲਾਂ ਤੁਸੀਂ ਇਹ ਗੱਲਾਂ ਕਰਦੇ ਸੋਹਣੇ ਲੱਗਦੇ ਸੀਗੇ ਵੀ ਤੁਸੀਂ ਆਪੋਜੀਸ਼ਨ 'ਚ ਹੈ। ਵੈਸੇ ਵੀ ਆਪੋਜੀਸ਼ਨ ਦਾ ਲੀਡਰ ਵੀ ਇਹ ਜਿਹੀਆਂ ਗੱਲਾਂ ਕਰੇ ਨਾ, ਉਹ ਵੀ ਚੰਗਾ ਨਹੀਂ ਲੱਗਦਾ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਆਪੋਜੀਸ਼ਨ 'ਚ ਹੈ, ਕਦੇ ਉਹ ਬੋਲਿਆ ਤੁਹਾਨੂੰ ਇਹੋ ਜਿਹਾ ਕੁਛ? ਕਦੇ ਅਕਾਲੀ ਦਲ ਤੁਹਾਨੂੰ ਬੋਲਿਆ ਇਹੋ ਜਿਹਾ ਕੁਛ? ਮਰਿਆਦਾ ਤਾਂ ਰੱਖੋ ਕਿ ਤੁਸੀਂ ਭੁੱਲ ਗਏ ਹੋ ਵੀ ਪੰਜਾਬ ਦੀ ਮਰਿਆਦਾ ਕੀ ਹੈ। ਤੁਹਾਨੂੰ ਦਿਨ ਰਾਤ ਤੁਸੀਂ ਜਿਹੜਾ ਨਸ਼ੇ ਦੇ ਵਿੱਚ ਚੂਰ ਰਹਿੰਦੇ ਹੋ, ਤੁਹਾਨੂੰ ਇਹ ਨਹੀਂ ਪਤਾ ਹੈਗਾ ਵੀ ਸਾਡੇ ਪੰਜਾਬ ਦੇ ਸੰਸਕਾਰ ਕੀ ਹੈ, ਅਸੀਂ ਗੱਲ ਕੀ ਕਰਨੀ ਹੈ। ਤੁਸੀਂ ਮੁੱਦਿਆਂ ਦੀ ਗੱਲ ਨਹੀਂ ਕਰਦੇ। ਜਦੋਂ ਪੱਤਰਕਾਰ ਤੁਹਾਨੂੰ ਪੁੱਛਦੇ ਆ ਨਾ ਵੀ ਤੁਸੀਂ ਪੰਜਾਬ ਲਈ ਕੀ ਕੀਤਾ, ਤੁਹਾਡਾ ਡਿਜ਼ਾਸਟਰ ਫੰਡ ਕਿੱਥੇ ਗਿਆ, ਤੁਸੀਂ ਬੱਕਰੀ ਦੇ ਪੈਸੇ ਨਹੀਂ ਦਿੱਤੇ, ਤੁਸੀਂ ਮੁਰਗੀ ਦੇ ਪੈਸੇ ਨਹੀਂ ਦਿੱਤੇ, ਤੁਸੀਂ ਆਂਡੇ ਦੇ ਪੈਸੇ ਨਹੀਂ ਦਿੱਤੇ, ਤੁਸੀਂ ਕੱਦੂ ਕਰਨ ਦੇ ਪੈਸੇ ਦਿੱਤੇ, ਤੁਸੀਂ ਕੋਈ ਪੈਸਾ ਨਹੀਂ ਦਿੱਤਾ। ਤੁਸੀਂ ਕੀ ਕਹਿੰਦੇ ਹੋ? ਤੁਸੀਂ ਪੀਟੀਸੀ ਤੋਂ, ਤੁਸੀਂ ਬਾਦਲਾਂ ਦੇ ਬੰਦੇ ਹੋ, ਤੁਸੀਂ ਅਕਾਲੀ ਦਲ ਤੋਂ ਆ। ਕਿ ਇਹ ਮੁੱਖ ਮੰਤਰੀ ਦੇ ਜਵਾਬ ਹੈ? ਤੁਸੀਂ ਦੱਸੋ ਫਿਰ ਪੈਸੇ ਕਿੱਧਰ ਗਏ? ਤੁਸੀਂ ਡਿਜ਼ਾਸਟਰ ਫੰਡ ਤੁਸੀਂ ਖਾ ਗਏ, ਪੰਜਾਬ ਦੇ ਸਿਰ ਲੱਖਾਂ ਕਰੋੜਾਂ ਰੁਪਏ ਦਾ ਕਰਜ਼ਾ ਚੜਾ ਗਏ, ਆਂਗਣਵਾੜੀ ਦੇ ਬੱਚਿਆਂ ਦਾ ਰਾਸ਼ਨ ਤੱਕ ਤੁਸੀਂ ਖਾ ਗਏ, ਮਾਰਕਫੈਡ ਤੁਹਾਡੇ ਕੋਲ ਆ, ਮਾਸੂਮਾਂ ਦਾ ਖਾਣਾ ਖਾ ਗਏ ਤੁਸੀਂ। ਕਦੇ ਯਾਦ ਆ ਤੁਹਾਨੂੰ ਵੀ ਤੁਸੀਂ ਕਿਹੋ ਜਿਹੇ ਕੰਮ ਕੀਤੇ ਆ? ਤੁਸੀਂ ਕੋਈ ਥਾਂ ਨਹੀਂ ਛੱਡੀ ਜਿੱਥੋਂ ਤੁਸੀਂ ਪੈਸਾ ਨਹੀਂ ਖਾਧਾ, ਸਾਰਾ ਪੰਜਾਬ ਲੁਟਾਤਾ ਤੁਸੀਂ ਇੱਕ ਦਿੱਲੀ ਦੇ ਲਾਲੇ ਨੂੰ, ਤੇ ਤੁਸੀਂ ਬੋਲਣ ਨੂੰ ਮਰਦੇ ਹੋ। ਮੈਂ ਕਹਿਣਾ ਚਾਹੁੰਦੀ ਹਾਂ ਕਿ ਬੋਲਣਾ ਸਾਨੂੰ ਵੀ ਆਉਂਦਾ, ਜ਼ੁਬਾਨ ਹਰ ਇੱਕ ਦੇ ਲੱਗੀ ਹੁੰਦੀ ਹੈ, ਪਰ ਇਹ ਨਹੀਂ ਹੁੰਦਾ ਵੀ ਅਸੀਂ ਲੋਕ ਇਹ ਸਮਝਦੇ ਵੀ ਨਹੀਂ, ਇੱਕ ਸਤਿਕਾਰ ਹੁੰਦਾ, ਇੱਕ ਕੁਰਸੀ ਦਾ ਸਤਿਕਾਰ ਹੈ, ਇੱਕ ਬੰਦੇ ਦਾ ਸਤਿਕਾਰ ਹੈ, ਇੱਕ ਜਿਹੜਾ ਬੀਬੀ ਦਾ ਸਤਿਕਾਰ ਹੈ, ਅਸੀਂ ਹਰ ਇੱਕ ਦਾ ਸਤਿਕਾਰ ਕਰਦੇ ਹਾਂ। ਪਰ ਤੁਸੀਂ ਇਸ ਸਤਿਕਾਰ ਨੂੰ ਸਾਡੀ ਕਮਜ਼ੋਰੀ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਤੁਹਾਡਾ ਭੁਲੇਖਾ ਹੈ, ਤੁਹਾਡਾ ਵਹਿਮ ਹੈ, ਇਹਨੂੰ ਕੱਢ ਦਿਓ ਤੁਸੀਂ। ਇਹ ਤੁਹਾਡੇ ਨਾਲ ਬਹੁਤ ਬੁਰੀ ਹੋਣੀ ਆ। ਇਹ ਪੰਜਾਬ ਦੀਆਂ ਔਰਤਾਂ ਨਾ, ਜਿਹੜਾ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਤੁਸੀਂ ਉਹਨਾਂ ਤੋਂ ਵੋਟਾਂ ਲੈ ਗਏ, ਠੀਕ ਹੈ, ਉਹ ਘੇਰਨਗੀਆਂ ਤੁਹਾਨੂੰ ਬੱਚੂ। ਜਦੋਂ ਇਲੈਕਸ਼ਨ ਹੋਇਆ, ਤੁਹਾਡੇ ਕੋਲ ਸਿਕਿਉਰਿਟੀ ਨਾ ਨਾ ਹੋਈ ਤੇ ਤੁਹਾਡੇ ਕੁੜਤੇ ਪਾੜ ਕੇ ਪਿੰਡਾਂ ਚੋਂ ਨਿਕਲਣਾ ਪੈਣਾ ਤੁਹਾਨੂੰ। ਤੁਹਾਡਾ ਹਾਲਾਤ ਇਹ ਹੋਣਗੇ। ਭੁਲੇਖੇ 'ਚ ਨਾ ਰਹਿ, ਉਤਾਰ ਲਾ, ਜਿਵੇਂ ਹੜ੍ਹ ਦਾ ਪਾਣੀ ਉਤਰ ਰਿਹਾ ਨਾ, ਉਹਦੇ ਨਸ਼ੇ ਨੂੰ ਥੋੜਾ ਥੱਲੇ ਕਰ, ਥੱਲੇ ਕਰ ਆਪਦਾ ਜਿਹੜਾ ਸੱਤਾ ਦਾ ਗਰੂਰ ਹੈ, ਤੂੰ ਥੋੜਾ ਜਿਹਾ ਬਾਹਰ ਨਿਕਲ ਵੀ ਤੇਰੀ ਹਾਲਤ ਕੀ ਹੋਣੀ ਹੈ, ਕਦੇ ਸੋਚਿਆ ਕਰ ਬੈਠ ਕੇ। ਪਰ ਸੋਚਣ ਦਾ ਤਾਂ ਆਪਦੇ ਆਪ ਨੂੰ ਕਦੇ ਮੌਕਾ ਹੀ ਨਹੀਂ ਦਿੰਦਾ। ਕਦੇ ਆਪਦੇ ਆਪ ਨੂੰ ਮੌਕਾ ਦਿੱਤਾ ਹੋਵੇ ਤਾਂ ਤਾਂ ਹੀ ਹੈ, ਕਦੇ ਨਸ਼ੇ ਚੋਂ ਬਾਹਰ ਆਇਆ ਹੋਵੇ ਤਾਂ ਬੰਦਾ ਸੋਚਦਾ ਵੀ ਮੈਂ ਕਰਨਾ ਕੀ ਹੈ।